ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਦੀ ਬਹਿਸ ਨੂੰ ਲੈ ਕੇ ਹੁਣ ਆਪਣੀ ਚੁੱਪ ਤੋੜੀ ਹੈ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੇ ਸਰਕਾਰ ਨੂੰ ਲਲਕਾਰਿਆ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੱਜ ਵੱਜ ਕੇ ਆਵਾਂਗੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਨਾਲ ਆ ਕੇ ਲਾਈਵ ਬਹਿਸ ਕਰਨ। ਹੁਣ ਇਸ ਗੱਲ ਤੋਂ ਬਾਅਦ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਕਿ ਚੈਲੰਜ ਕਬੂਲ ਕਿਸਾਨ ਜਥੇਬੰਦੀਆਂ ਨੇ ਕਰ ਲਿਆ ਹੈ ਤੇ ਉੱਥੇ ਹੀ ਉਹਨਾਂ ਨੇ ਬਹਿਸ ਚੁਣੌਤੀ ਦੇ ਲਈ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਸਮਾਂ ਸਥਾਨ ਜਿੱਥੇ ਵੀ ਸਾਨੂੰ ਸੱਦਣਗੇ ਅਸੀਂ ਆ ਜਾਵਾਂਗੇ। ਤੇ ਹੁਣ ਇਸ ਬਾਤ ਤੋਂ ਚੈਲੰਜ ਕਬੂਲ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਜਿਹੜੀ ਕਿ ਚੁੱਪ ਤੋੜੀ ਹੈ। ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦੇ ਵੱਲੋਂ ਜੋ ਬਹਿਸ ਦੀ ਚੁਣੌਤੀ ਦਿੱਤੀ ਗਈ ਸੀ ਉਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਪਹਿਲਾਂ ਖੇਤੀ ਦੀ ਚਿੰਤਾ ਹੈ ਤੇ ਮੀਟਿੰਗਾਂ 'ਚ ਮੈਂ ਸੱਤ ਸੱਤ ਘੰਟੇ ਬਹਿ ਕੇ ਵੇਖ ਲਿਆ ਤੇ ਉਹਨਾਂ ਨੂੰ ਕਿਹਾ ਹੈ ਕਿ ਬਹਿਸ ਦੀ ਬਣੀ ਹੋਈ ਹੈ ਤੇ ਮੈਨੂੰ ਪਹਿਲਾਂ ਖੇਤੀ ਦੀ ਚਿੰਤਾ ਹੈ। ਤੇ ਜਿਸ ਤੋਂ ਬਾਅਦ ਹੁਣ ਸੀਐਮ ਮਾਨ ਨੇ ਇਹ ਬਿਆਨ ਦਿੱਤਾ ਹੈ। ਤੇ ਦੂਜੇ ਪਾਸੇ ਗੱਲ ਕਰੀਏ, ਲਗਾਤਾਰ ਕਿਸਾਨ ਜਥੇਬੰਦੀਆਂ ਹੁਣ ਸਰਕਾਰ ਨੂੰ ਲਲਕਾਰਦੀਆਂ ਹੋਈਆਂ ਨਜ਼ਰ ਆ ਰਹੀਆਂ। ਬੀਤੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨਾ ਤੱਕ ਦੇ ਰਹੀਆਂ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦਾ ਹਜੇ ਇੱਕ ਗੁੱਸਾ ਠੰਡਾ ਨਹੀਂ ਹੋਇਆ ਕਿ ਦੂਜੇ ਪਾਸੇ ਹੁਣ ਚੁਣੌਤੀ ਜਿਹੜੀ ਕਿ ਉਹਨਾਂ ਨੂੰ ਬਹਿਸ ਕਰਨ ਦੇ ਲਈ ਦਿੱਤੀ ਗਈ ਤੇ ਹੁਣ ਇਸ ਚੁਣੌਤੀ ਨੂੰ ਕਿਸਾਨ ਜਥੇਬੰਦੀਆਂ ਨੇ ਕਬੂਲ ਕਰ ਲਿਆ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਚੁੱਪ ਵੀ ਤੋੜ ਦਿੱਤੀ ਹੈ। ਤੇ ਗੱਲ ਕਰੀਏ ਤਾਂ ਪਹਿਲਾਂ ਉਹਨਾਂ ਨੇ ਚੈਲੰਜ ਦਿੱਤਾ ਤੇ ਹੁਣ ਕਿਸਾਨਾਂ ਨੇ ਇਹ ਚੈਲੰਜ ਅਸੈਪਟ ਕਰ ਲਿਆ। ਤੇ ਬੀਤੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਸ਼ੰਭੂ ਅਤੇ ਖਨੌਰੀ ਦੇ ਉੱਤੇ ਆਪਣੇ ਧਰਨੇ ਦਿੱਤੇ ਹੋਏ ਸੀ। ਕਿਸਾਨਾਂ ਦਾ ਕਹਿਣਾ ਸੀ ਕਿ ਸਾਨੂੰ ਜਿਹੜਾ ਮੀਟਿੰਗ ਦੇ ਵਿੱਚ ਸੱਦਿਆ ਗਿਆ, ਪੰਜਾਬ ਸਰਕਾਰ ਨੇ ਸਾਡੀਆਂ ਗ੍ਰਿਫਤਾਰੀਆਂ ਕਰਾਈਆਂ ਤੇ ਸਾਡੇ ਧਰਨੇ ਨੂੰ ਜਿਹੜਾ ਕਿ ਪਟਾ ਦਿੱਤਾ ਗਿਆ ਤੇ ਸਾਡੇ ਉੱਥੇ ਜਿਹੜੇ ਟੈਂਟ ਲੱਗੇ ਗਏ ਸੀ ਉਹ ਵੀ ਪਟਾ ਦਿੱਤੇ ਗਏ ਤੇ ਸਰਕਾਰ ਨੇ ਸਾਡੇ ਨਾਲ ਸਾਜ਼ਿਸ਼ ਖੇਡੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਕਿਸਾਨ ਜਥੇਬੰਦੀਆਂ ਇਸ ਗੱਲ ਤੋਂ ਬਾਅਦ ਹਜੇ ਭੜਕਦੀਆਂ ਹੋਈਆਂ ਨਜ਼ਰ ਆਈਆਂ। ਡੱਲੇਵਾਲ ਦਾ ਜਿਹੜਾ ਕਿ ਮਰਨ ਵਰਤ ਸੀ ਉਸ ਦੇ ਉੱਤੇ ਜੋ ਮਰਨ ਵਰਤ ਤੋਂ ਬਾਅਦ ਲਗਾਤਾਰ ਕਿਸਾਨ ਜਥੇਬੰਦੀਆਂ ਕੁਝ ਹਿਰਾਸਤ 'ਚ ਸੀ ਤੇ ਜਿਸ ਦੇ ਤਹਿਤ ਉੱਥੇ ਹੀ ਕਿਸਾਨ ਜਥੇਬੰਦੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਹਜੇ ਗੁੱਸੇ ਦੇ ਵਿੱਚ ਨੇ ਕਿ ਹੁਣ ਦੂਜੇ ਪਾਸੇ ਜ਼ਮੀਨ ਅਕਵਾਇਰ ਦਾ ਮਾਮਲਾ ਲਗਾਤਾਰ ਜਾਰੀ ਹੈ। ਤੇ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨੂੰ ਚੁਣੌਤੀ ਦਿੱਤੀ ਤੇ ਚੁਣੌਤੀ ਦੇਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੁਝ ਕਿਸਾਨ ਲੀਡਰਾਂ ਜਿਹੜੇ ਕਿ ਉਹ ਕੁਝ ਦੁਕਾਨਦਾਰੀ ਚਲਾ ਰਹੇ ਨੇ ਤੇ ਪੈਸਾ ਕਮਾ ਰਹੇ ਨੇ ਤੇ ਇਹ ਇਲਜ਼ਾਮ ਤੱਕ ਲਗਾਏ ਗਏ। ਤੇ ਦੂਜੇ ਪਾਸੇ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਕਿਹੜੀ ਵੀ ਯੂਨੀਅਨ ਤੋਂ ਹੋਵੇ, ਚਾਹੇ ਉਹ ਉਗਰਾਹਾਂ ਹੋਣ ਤੇ ਦੂਜੇ ਪਾਸੇ ਚਾਹੇ ਉਹ ਐਸਕੇਐਮ ਦੀ ਯੂਨੀਅਨ ਹੋਵੇ, ਯਾਨੀ ਕਿ ਡੱਲੇਵਾਲ ਅਤੇ ਪੰਧੇਰ ਦੇ ਵੱਲੋਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚੈਲੰਜ ਅਸੈਪਟ ਕੀਤਾ ਗਿਆ। ਤੇ ਹੁਣ ਇਸ ਚੈਲੰਜ ਅਸੈਪਟ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਨੂੰ ਸੱਦਣ, ਅਸੀਂ ਗੱਜ ਵੱਜ ਕੇ ਆਵਾਂਗੇ ਤੇ ਜਿਸ ਤੋਂ ਬਾਅਦ ਜੇਕਰ ਉਹਨਾਂ ਨੇ ਸਾਡੇ ਨਾਲ ਬਹਿਸ ਕਰਨੀ ਹੈ ਤਾਂ ਖੁੱਲਾ ਟਾਈਮ ਲੈ ਕੇ ਆਉਣ, ਅਸੀਂ ਬਹਿਸ ਦੇ ਲਈ ਤਿਆਰ ਹਾਂ। ਪਰੰਤੂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਸੱਤ ਸੱਤ ਘੰਟੇ ਮੀਟਿੰਗਾਂ ਕਰਕੇ ਵੇਖ ਲਈਆਂ ਤੇ ਕਿਸਾਨਾਂ ਨੂੰ ਹੁਣ ਬਹਿਸ ਦੀ ਪਈ ਹੋਈ ਹੈ। ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਬਿਆਨ ਜਿਹੜੇ ਕਿ ਲਗਾਤਾਰ ਦੇ ਰਹੇ ਨੇ ਤੇ ਜਿਸ ਦੇ ਤਹਿਤ ਉਹਨਾਂ ਨੇ ਹੁਣ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਖੇਤੀ ਦੀ ਚਿੰਤਾ ਹੈ ਤੇ ਖੇਤੀ ਮੁੱਦਿਆਂ ਦੀ ਚਿੰਤਾ ਹੈ ਤੇ ਕਿਸਾਨਾਂ ਨੂੰ ਹੁਣ ਬਹਿਸ ਦੀ ਪੈ ਗਈ ਹੈ ਤੇ ਮੈਂ ਮੀਟਿੰਗਾਂ ਦੇ ਵਿੱਚ ਸੱਤ ਸੱਤ ਘੰਟੇ ਬੈਠ ਕੇ ਜਿਹੜਾ ਕਿ ਮੁੱਦਾ ਰੱਖਿਆ ਗਿਆ ਤੇ ਮੈਂ ਮੀਟਿੰਗਾਂ ਕਰਕੇ ਦੇਖ ਰਹੀ ਹਾਂ, ਪਰੰਤੂ ਕੋਈ ਵੀ ਜਿਹੜਾ ਕਿ ਹਜੇ ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੈਂ ਸੱਤ ਸੱਤ ਘੰਟੇ ਮੀਟਿੰਗਾਂ ਕਰਕੇ ਦੇਖੀਆਂ ਨੇ ਤੇ ਹੁਣ ਇਸ ਬਹਿਸ ਤੋਂ ਬਾਅਦ ਸੀਐਮ ਮਾਨ ਨੇ ਆਪਣੀ ਚੁੱਪ ਤੋੜੀ ਹੈ।